ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV ਅਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ ਅਤੇ ਮੇਰੇ ਨਾਲ ਹਨ ਭਾਈ ਸਾਹਿਬ ਭਾਈ Amrik Singh ji ਕਠਿਆਲੀ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਆਓ ਇਹਨਾਂ ਦਾ ਸਵਾਗਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅੱਜ ਦਾ ਸਾਡਾ ਜੋ ਵਿਸ਼ਾ ਹੈ ਉਹ ਹੈ ਜੱਟਵਾਦ ਅਤੇ ਮਜ਼੍ਹਬੀ ਸਿੰਘ। ਭਾਈ ਸਾਹਿਬ ਜੀ, ਸੋਸ਼ਲ ਮੀਡੀਆ ਤੇ ਅਸੀਂ ਵੇਖ ਰਹੇ ਹਾਂ ਵੀ ਅੱਜ ਕੱਲ੍ਹ ਇਸ ਮਸਲੇ ਨੂੰ ਬਹੁਤ ਬੜ੍ਹਾਵਾ ਦਿੱਤਾ ਜਾ ਰਿਹਾ ਹੈ ਤੇ ਇਸ ਬਾਰੇ ਤੁਸੀਂ ਆਪਣੇ ਵਿਚਾਰ ਦੱਸੋ ਵੀ ਇਸ ਨੂੰ ਰਾਜਨੀਤਿਕ ਤੌਰ ਤੇ ਜ਼ਿਆਦਾ ਵਰਤਿਆ ਜਾ ਰਿਹਾ ਹੈ ਜਾਂ ਇਸ ਦਾ ਕੀ ਕਾਰਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰ ਰਹੇ ਸੀ ਇੰਦਰਜੀਤ ਸਿੰਘ ਹੋਣੀਂ ਵੀ ਜੱਟਵਾਦ ਤੇ ਮਜ਼੍ਹਬੀ ਸਿੱਖ। ਅਸਲ ਵਿੱਚ ਜਿਹੜਾ ਸਿੱਖ ਹੁੰਦਾ ਨਾ ਗੁਰੂ ਦਾ, ਉਹ ਸਿੱਖ ਹੀ ਹੁੰਦਾ, ਨਾ ਉਹ ਜੱਟ ਹੁੰਦਾ ਤੇ ਨਾ ਉਹ ਮਜ਼੍ਹਬੀ ਹੁੰਦਾ।
ਹਾਂਜੀ, ਬਿਲਕੁਲ।
ਕਿਉਂਕਿ ਸਿੱਖ ਦੇ ਅੰਦਰ ਹੁੰਦੀ ਹੈ ਸਿੱਖੀ, ਸਿੱਖਿਆ ਤੇ ਗੁਰ ਵਿਚਾਰ।
ਗੁਰ ਵਿਚਾਰ।
ਸਿੱਖ ਨੇ ਗੁਰੂ ਦੀ ਵਿਚਾਰ ਨੂੰ ਹਿਰਦੇ 'ਚ ਵਸਾ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ।
ਹਾਂਜੀ, ਬਿਲਕੁਲ।
ਤੇ ਜੋ ਗੁਰੂ ਨੇ ਸਿੱਖ ਨੂੰ ਕਹਿ ਦਿੱਤਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਕਿ ਸਿੱਖ ਨੇ ਉਹਨੂੰ ਇਹ ਭਲਾ ਕਰਕੇ ਮੰਨਣਾ ਹੈ ਗੁਰੂ ਦੇ ਹੁਕਮ ਨੂੰ।
ਹਾਂਜੀ।
ਤੇ ਇਸ ਕਰਕੇ ਇਹ ਜਿਹੜਾ ਕੋਈ ਜੱਟਵਾਦ ਜਾਂ ਕਹਿ ਲਓ ਜਾਂ ਇਹ ਮਜ਼੍ਹਬੀ ਸਿੱਖ ਕਹਿ ਲਓ, ਜਿੱਦਾਂ ਵਾਦ ਵਧ ਰਿਹਾ ਆ, ਉਹ ਭਾਈ ਸੰਗਤ ਸਿੰਘ ਜਾਂ ਬਾਬਾ ਜੀਵਨ ਸਿੰਘ ਦੀ ਕਲਗੀ ਦਾ।
ਹਾਂਜੀ ਜੀ।
ਇਹ ਅਸਲ 'ਚ ਮੈਂ ਇਹਨੂੰ ਰਾਜਨੀਤੀ ਹੀ ਵੇਖਦਾ ਹਾਂ, ਕਿਉਂਕਿ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ, ਇਹਨਾਂ ਦੇ ਅੰਦਰ ਅਸੀਂ ਲੋਕ ਸੋਚਦੇ ਹਾਂ ਵੀ ਇਹ ਸਾਡਾ ਭਲਾ ਕਰਨਗੇ।
ਹਾਂਜੀ।
ਰਾਜਨੀਤਿਕ ਲੋਕ ਜਿਹੜੇ ਨੇ, ਉਹ ਸਿਰਫ ਆਪਣਾ ਭਲਾ ਕਰਦੇ ਆ। ਤੇ ਸਾਡੇ ਭੋਲੇ ਲੋਕ ਆ ਨਾ ਜਿਹੜੇ, ਇਹਨਾਂ ਦੀ ਰਾਜਨੀਤੀ ਦਾ ਸ਼ਿਕਾਰ ਹੋ ਜਾਂਦੇ ਆ, ਕਿਉਂਕਿ ਫਾਇਦਾ ਇਹਨਾਂ ਨੂੰ ਹੋ ਜਾਂਦਾ ਹੈ।
ਹਾਂਜੀ।
ਤੇ ਲੋਕ ਲੜਦੇ ਰਹਿਣ ਤੇ ਇਹਨਾਂ ਨੂੰ ਚੰਗੇ ਲੱਗਦੇ ਨੇ, ਕਿਉਂਕਿ ਇਹਨਾਂ ਦੀ ਰੋਟੀ ਜਿਹੜੇ ਪੋਲਿਟਿਕਸ ਕਰਨ ਵਾਲੇ ਲੋਕ ਆ ਨਾ, ਇਹਨਾਂ ਦਾ ਪ੍ਰਸ਼ਾਦਾ ਪਾਣੀ ਚੱਲਦਾ ਲੋਕਾਂ ਨੂੰ ਲੜਾ ਕੇ।
ਲੜਾ ਕੇ, ਬਿਲਕੁਲ।
ਕਿਉਂਕਿ ਇਹਨਾਂ ਨੂੰ ਸ਼ਾਂਤੀ ਚਾਹੀਦੀ ਨਹੀਂ ਹੁੰਦੀ।
ਬਿਲਕੁਲ।
ਤੇ ਜਿਹੜਾ ਆਮ ਲੋਕ, ਪੜ੍ਹਿਆ ਲਿਖਿਆ ਸਿਆਣਾ ਬੰਦਾ, ਬੁੱਧੀਮਾਨ ਆ, ਉਹ ਲੜ ਕੇ ਰਾਜੀ ਨਹੀਂ। ਉਹ ਕਹਿੰਦਾ ਕਿ ਆਪਣਾ ਪਰਿਵਾਰ ਪਾਲੋ ਤੇ ਸਮਾਜ 'ਚ ਵਧੀਆ ਤਰੀਕੇ ਨਾਲ ਵਿਚਰੋ।
ਬਿਲਕੁਲ।
ਤੇ ਪ੍ਰੋਬਲਮ ਇੱਥੇ ਇਹ ਆਉਂਦੀ ਆ ਵੀ ਇਹ ਜਿਹੜਾ ਤੁਸੀਂ ਗੱਲ ਕੀਤੀ ਆ ਵੀ ਇਹ ਜੱਟਵਾਦ ਜਾਂ ਇਹ ਮਜ਼੍ਹਬੀ ਸਿੱਖ, ਇਹ ਗੁਰੂ ਦਾ ਕੇਵਲ ਸਿੱਖ ਹੁੰਦਾ, ਨਾ ਉਹ ਮਜ਼੍ਹਬੀ ਹੁੰਦਾ ਤੇ ਨਾ ਉਹ ਜੱਟ ਹੁੰਦਾ, ਜਿਹੜੀ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ।
ਹਾਂਜੀ।
ਜੇ ਅਸਲ ਵਿੱਚ ਨਾ, ਜੇ ਤੁਸੀਂ ਵੇਖਣਾ ਹੋਵੇ ਨਾ ਜਾਤ ਪਾਤ ਦਾ ਵਿਤਕਰਾ, ਤੇ ਤੁਹਾਨੂੰ ਪਤਾ ਪਿੱਛੇ ਜਿਹੇ ਯੂਪੀ ਦੇ ਵਿੱਚ ਤੇ ਵੈਸੇ ਨਿੱਤ ਹਾਦਸੇ ਇਹੋ ਜਿਹੇ ਹੁੰਦੇ ਰਹਿੰਦੇ ਆ।
ਹਾਂਜੀ।
ਇਹ ਕ੍ਰਿਸ਼ਨ ਜੀ ਨੇ, ਉਹ ਯਾਦਵ ਕੁਲ ਵਿੱਚ ਹੋਏ ਆ। ਹਾਂਜੀ। ਤੇ ਉਹਨਾਂ ਨੇ ਗੀਤਾ ਵੀ ਉਚਾਰੀ ਹੈ, ਭਗਵਤ ਗੀਤਾ। ਹਾਂਜੀ। ਤੇ ਉਹਨਾਂ ਦੀ ਕੁਲ ਦਾ ਹੀ ਇੱਕ ਯਾਦਵ ਜਿਹੜਾ ਹੈ, ਉਹ ਕਥਾ ਕਰਨ ਵਾਸਤੇ ਇੱਕ ਪਿੰਡ ਵਿੱਚ ਗਿਆ ਤੇ ਉੱਥੋਂ ਦੇ ਪਿੰਡ ਦੇ ਬ੍ਰਾਹਮਣਾਂ ਨੇ ਉਹਦਾ ਸਿਰ ਮੁੰਨ ਦਿੱਤਾ। ਹਾਂਜੀ। ਤੇ ਲੇਡੀਜ਼ ਦੇ ਪਿਸ਼ਾਬ ਦੇ ਨਾਲ ਉਹਨੂੰ ਨਵ੍ਹਾਇਆ ਉਹਨੂੰ।
ਨਵ੍ਹਾਇਆ ਗਿਆ।
ਹਾਂਜੀ। ਤੇ 30,000 ਉਹਨੂੰ ਜੁਰਮਾਨਾ ਕੀਤਾ ਵੀ ਤੂੰ ਯਾਦਵ ਹੋ ਕੇ ਕਥਾ ਨਹੀਂ ਕਰ ਸਕਦਾ, ਕਥਾ ਕਰਨੀ ਜਿਹੜੀ ਇਹ ਪੰਡਤ ਦਾ ਹੱਕ। ਹਾਂਜੀ। ਤੇ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਸਿਧਾਂਤ ਤੇ ਵਿਚਾਰਧਾਰਾ ਸੀ, ਉਹਨੇ ਕਿਹਾ ਸੀ, "ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ।"
ਪਾਤਸ਼ਾਹੀ।
ਇਹਦੇ ਵਿੱਚ ਜਾਤ ਪਾਤ ਦਾ ਤੇ ਮਤਲਬ ਹੀ ਕੋਈ ਨਾ, ਜਾਤ ਪਾਤ ਸਿੰਘਨ ਕੋ ਦੰਗਾ।
ਬਿਲਕੁਲ।
ਵੀ ਸਿੱਖ ਜਿਹੜਾ ਆ, ਉਹਦੀ ਜਾਤ ਜਿਹੜੀ ਹੈ ਨਾ, ਉਹ ਗੁਰੂ ਹੀ ਉਹਦੀ ਜਾਤ ਹੈ। ਹਾਂਜੀ। ਤੇ ਇਸ ਕਰਕੇ ਉਹ ਜਾਤ ਪਾਤ ਦੀ ਜਿਹੜੀ ਇਹ ਚੱਕਰ ਨਾ, ਇਹਦੇ ਵਿੱਚ ਹਮੇਸ਼ਾ ਪੋਲਿਟਿਕਸ ਫਸਾਉਂਦੀ ਹੈ। ਹਾਂਜੀ। ਤੇ ਜੇ ਸਾਡੇ ਇੱਕ ਬਿਲਵਾ ਕਸਬਾ ਆ ਖਰਗੋਨ ਜ਼ਿਲ੍ਹੇ ਦੇ ਵਿੱਚ, ਐਮਪੀ ਦੇ ਵਿੱਚ। ਹਾਂਜੀ। ਤੇ ਉੱਥੇ ਇੱਕ ਪੜ੍ਹਿਆ ਲਿਖੀ ਫੈਮਿਲੀ ਸੀ, ਪਰਿਵਾਰ ਸੀ, ਤੇ ਉਹ ਕਹਿਣ ਲੱਗੇ ਆ, "ਗਿਆਨੀ ਜੀ, ਇੱਕ ਪਿੰਡ 'ਚ ਖੂਹ ਹੈ। ਹਾਂਜੀ। ਅਸੀਂ ਪੜ੍ਹੇ ਲਿਖੇ ਆ ਤੇ ਬਕਾਇਦਾ ਅਸੀਂ ਟੀਚਰ ਆ, ਪਰ ਸਾਡਾ ਇਹ ਪਿੰਡ ਦੇ ਵਿੱਚੋਂ ਇਹ ਜਿੰਨੇ ਲੋਕ ਨੇ ਇਹ ਉੱਚ ਕੁਲ ਜਾਤੀ ਦੇ, ਇਹ ਸਾਨੂੰ ਪਾਣੀ ਨਹੀਂ ਭਰਨ ਦਿੰਦੇ।" ਉਹ ਕਹਿੰਦੇ ਨੇ ਵੀ ਮਤਲਬ ਕਿ ਤੁਸੀਂ ਸ਼ੂਦਰ ਹੋ, ਛੋਟੀ ਜਾਤ ਦੇ ਹੋ। ਇਹ ਭਗਤਾਂ ਨਾਲ ਵੀ ਵਿਤਕਰਾ ਹੋਇਆ, ਭਗਤ ਕਬੀਰ ਨਾਲ ਹੋਇਆ, ਨਾਮਦੇਵ ਨਾਲ ਹੋਇਆ, ਭਗਤ ਰਵਿਦਾਸ ਨਾਲ ਵੀ ਹੋਇਆ। ਹਾਂਜੀ। ਅਸਲ ਜਿਹੜਾ ਪੰਜਾਬ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, "ਸਭ ਜਾਤਨ ਕੇ ਬਨੇ ਸਿਪਾਹੀ।" ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਦੇ ਵਿੱਚ ਅੰਮ੍ਰਿਤ ਛਕ ਕੇ ਸਾਰੇ ਜਿਹੜੇ ਸੀ, ਉਹ ਸਾਰੀਆਂ ਜਾਤਾਂ ਦੇ ਸਿਪਾਹੀ ਬਣੇ ਸੀ। ਹਾਂਜੀ। ਉਹਦੇ 'ਚ ਜਾਤ ਪਾਤ ਰਹਿ ਹੀ ਨਹੀਂ ਸੀ ਗਈ। ਹਾਂਜੀ। ਇਹ ਇੱਕੋ ਹੀ ਬਾਟਾ ਹੈ, ਇੱਕ ਪੰਗਤ ਤੇ ਇੱਕ ਸੰਗਤ, ਜਿਹੜੀ ਗੁਰੂ ਸਾਹਿਬਾਂ ਨੇ ਸਾਨੂੰ ਸਿਧਾਂਤ ਤੇ ਵਿਚਾਰਧਾਰਾ ਦਿੱਤੀ। ਬਿਲਕੁਲ। ਇਹ ਗੁਰੂ ਨਾਨਕ ਦਾ ਜਿਹੜਾ ਫਲਸਫਾ ਹੈ ਨਾ, ਇਹ ਸਾਡੇ ਪ੍ਰੋਗਰਾਮ ਦਾ ਨਾਂ ਵੀ ਗੁਰਮਤਿ ਫਲਸਫਾ ਹੈ।
ਗੁਰਮਤਿ ਫਲਸਫਾ।
ਇਹ ਬੜਾ ਵਿਸ਼ਾਲ ਆ ਤੇ ਸਮੁੰਦਰ ਦੀ ਨਿਆਈਂ ਹੈ। ਗੁਰੂ ਦਾ ਹਿਰਦਾ ਸਮੁੰਦਰ ਹੈ ਤੇ ਗੁਰੂ ਸਾਹਿਬ ਨੇ ਆਪਣਾ ਹਿਰਦਾ ਉਹ ਸਿੱਖ ਨੂੰ ਦਿੱਤਾ। ਹਾਂਜੀ। ਇਸ ਕਰਕੇ ਇਹ ਖਾਸ ਕਰਕੇ ਪੰਜਾਬ ਵਿੱਚ ਤੇ ਜਾਤ ਪਾਤ ਦਾ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ ਹੈ। ਤੇ ਜਿੱਦਾਂ ਆਪਾਂ ਵੇਖਦੇ ਹਾਂ ਵੀ ਇਹ ਤੁਸੀਂ
ਕੁਝ ਕੁ ਲੋਕਾਂ ਨੇ ਰਾਜਨੀਤੀ ਕਰ ਲਈ ਇਹ ਮਸਲੇ ਨੂੰ ਵੀ
ਹਾਂਜੀ, ਉਲਝਾਈ। ਤੁਸੀਂ ਇਹ ਗੱਲ ਵੇਖੋ ਵੀ ਜੇ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ, ਹਾਂਜੀ। ਜੇ ਜੱਟਵਾਦ ਹੋਵੇ ਤੇ ਉਹ ਪ੍ਰਧਾਨ ਨਹੀਂ ਬਣ ਸਕਦੇ।
ਬਿਲਕੁਲ।
ਤੇ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਨੇ, ਹਾਂਜੀ। ਤੇ ਜਿਹੜੇ ਹੁਣ ਉਹਨਾਂ ਨੂੰ ਹਟਾ ਦਿੱਤਾ ਗਿਆ ਆ, ਤੇ ਉਹ ਜੇ ਜੱਟਵਾਦ ਦੀ ਗੱਲ ਹੁੰਦੀ ਤੇ ਉਹ ਅਕਾਲ ਤਖਤ ਦੇ ਜਥੇਦਾਰ, ਇਹ ਸਾਡੀਆਂ ਜਿਹੜੀਆਂ ਬਲਕਿ ਵੱਡੇ ਰੁਤਬੇ ਆ ਸ਼੍ਰੋਮਣੀ ਕਮੇਟੀ ਦੇ। ਹਾਂਜੀ। ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਬਿਲਕੁਲ। ਅਕਾਲ ਤਖਤ ਦਾ ਜਥੇਦਾਰ ਹੋਣਾ ਕਿੱਡਾ ਵੱਡਾ ਮਾਣ ਹੈ। ਬਿਲਕੁਲ। ਜਿਹੜਾ ਕੌਮ ਦੀ ਪੂਰੀ ਜਿਹੜੀ ਆ ਉਹ ਅਗਵਾਈ ਕਰਦਾ।
ਅਗਵਾਈ ਕਰਦਾ।
ਉਹ ਵੀ ਇੱਕ ਜੇ ਸੋਚਿਆ ਜਾਵੇ ਤੇ ਜੱਟਵਾਦ ਦੀ ਗੱਲ ਹੁੰਦੀ ਤੇ ਫਿਰ ਉਹ ਏਡੇ ਰੁਤਬੇ ਤੇ ਨਹੀਂ ਪਹੁੰਚਦਾ।
ਨਹੀਂ ਪਹੁੰਚ ਸਕਦਾ।
ਤੇ ਨਾ ਹਰਜਿੰਦਰ ਸਿੰਘ ਧਾਮੀ ਪਹੁੰਚਦੇ। ਹਾਂਜੀ। ਗਿਆਨੀ ਭਗਵਾਨ ਸਿੰਘ ਹੁਣ ਦੁਨੀਆ ਤੇ ਨਹੀਂ ਹੈ, ਹੈੱਡ ਗ੍ਰੰਥੀ ਰਹੇ ਨੇ ਅਕਾਲ ਤਖਤ ਦੇ। ਹਾਂਜੀ। ਇਹ ਗਿਆਨੀ ਧਰਮ ਸਿੰਘ ਜੀ, ਇਹ ਮੁੱਖ ਅਰਦਾਸੀਆ ਸੀ ਦਰਬਾਰ ਸਾਹਿਬ ਦਾ। ਵੈਸੇ ਉਹਨੂੰ ਬੋਲਣ ਦੀ ਉਹਨੂੰ ਕੋਈ ਅਕਲ ਨਹੀਂ ਸੀ, ਐਡਾ ਕੋਈ ਹੈ ਨਹੀਂ ਸੀ। ਹਾਂਜੀ। ਤੇ ਉਹ ਉੱਥੇ ਦਰਬਾਰ ਸਾਹਿਬ ਦੇ ਅਰਦਾਸੀਏ ਰਹੇ ਆ।
ਠੀਕ ਹੈ।
ਅੱਜ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ 'ਚ ਵੇਖੋ, ਉੱਥੇ ਜੇ ਅਸੀਂ ਗੱਲ ਕਰੀਏ ਜਾਤ ਪਾਤ ਦੀ, ਹਾਂਜੀ। ਤੇ ਉੱਥੇ ਜੇ ਫਿਰ ਜੇ ਗੱਲ ਕਰੀਏ ਤਾਂ ਉੱਥੇ ਬਹੁਤ ਨਾ ਜਿਹੜੇ ਦੂਜੇ ਭਾਈਚਾਰੇ ਦੇ ਆ, ਜਿਹਨਾਂ ਨੂੰ ਜੇ ਅਸੀਂ ਸਿੱਖ ਨਾ ਸਮਝੀਏ, ਹਾਂਜੀ। ਤੇ ਫਿਰ ਉਹ ਉੱਥੇ ਭਰਤੀ ਕਿੱਦਾਂ ਹੋ? ਕਿਉਂਕਿ ਅੰਮ੍ਰਿਤ ਛਕ ਕੇ ਆਪਾਂ ਇੱਕੋ ਹੀ ਬਣ ਜਾਂਦੇ ਆਂ, ਉਹਦੀ ਕੋਈ ਜਾਤ ਨਹੀਂ ਰਹਿ ਜਾਂਦੀ। ਬਿਲਕੁਲ। ਤੇ ਉਹਨਾਂ ਦਾ ਸਿਰਫ ਗੁਰੂ ਨਾਲ ਸਿੱਧਾ ਤਾਲੁਕ ਹੁੰਦਾ ਹੈ। ਬਿਲਕੁਲ। ਤੇ ਉਹਨਾਂ ਦਾ ਕੋਈ ਜਾਤ ਪਾਤ ਨਾਲ ਨਹੀਂ ਹੁੰਦਾ। ਹਾਂਜੀ। ਤੇ ਸ਼੍ਰੋਮਣੀ ਕਮੇਟੀ ਗੁਰਦੁਆਰਾ, ਫਿਰ ਅੱਗੇ ਦਰਬਾਰ ਸਾਹਿਬ 'ਚ ਕੀਰਤਨੀਏ ਸਿੰਘ ਤੁਸੀਂ ਵੇਖੋ, ਬਾਹਰ ਵੇਖੋ, ਹਾਂਜੀ। ਅਸਲ ਵਿੱਚ ਸਿੱਖਾਂ ਦੇ ਵਿੱਚ ਜਾਤ ਪਾਤ ਹੈ ਹੀ ਨਹੀਂ ਹੈ। ਇਹ ਕੁਝ ਰਾਜਨੀਤਿਕ ਲੋਕ, ਪੋਲਿਟਿਕਸ ਲੋਕ ਜਿਹੜੇ ਇਹ ਚੀਜ਼ਾਂ ਨੂੰ ਬੜ੍ਹਾਵਾ ਦਿੰਦੇ ਨੇ, ਇਹਨਾਂ ਨੂੰ ਉਭਾਰਦੇ ਨੇ ਇਹਨਾਂ ਨੂੰ।
ਉਹ ਆਪਣੀਆਂ ਵੋਟਾਂ
ਇਹ ਆਪਣੀਆਂ ਰੋਟੀਆਂ ਸੇਕਦੇ ਨੇ ਵੀ ਆਪਸ ਵਿੱਚ ਲੜਾਇਆ ਜਾਵੇ, ਹਾਂਜੀ। ਇਹ ਆਹ ਦਲਿਤ ਹੈ, ਇਹ ਜੱਟ ਆਪਸ ਲੜ। ਅਸਲ ਵਿੱਚ ਜੇ ਲੜਾਈ ਤੁਸੀਂ ਵੇਖਣੀ ਹੈ ਨਾ ਇਹਨਾਂ ਦੀ, ਤੇ ਇੱਕ ਤੇ ਤੁਸੀਂ ਜਿੰਨੀਆਂ ਪੰਜਾਬ ਤੋਂ ਬਾਹਰ ਸਟੇਟਾਂ ਨੇ, ਬਿਲਕੁਲ। ਉੱਥੇ ਜਾ ਕੇ ਵੇਖੋ। ਹਾਂਜੀ। ਤੁਸੀਂ ਆਹ ਪਿੱਛੇ ਵੇਖੋ, ਇਹ ਹਰਿਆਣੇ ਦੇ ਵਿੱਚ ਇੱਕ ਵਾਰ ਜੱਟਾਂ ਦਾ ਤੇ ਆਪਸ ਵਿੱਚ ਬ੍ਰਾਹਮਣਾਂ ਦਾ ਵਾਦ ਵਿਵਾਦ ਹੋਇਆ ਸੀ ਤੇ ਇਹਨਾਂ ਨੇ, ਬ੍ਰਾਹਮਣਾਂ ਨੇ ਕਹਿ ਦਿੱਤਾ ਸੀ, ਇਹਨਾਂ ਦਾ ਅਸੀਂ ਬਾਈਕਾਟ ਹੀ ਕਰ ਦਿੱਤਾ ਬਿਲਕੁਲ ਵੀ। ਅੱਛਾ। ਅਸਲ ਵਿੱਚ ਝਗੜਾ ਉਹਨਾਂ ਦਾ ਆਪਣਾ ਸੀ। ਠੀਕ ਹੈ। ਕਹਿਣ ਤੋਂ ਭਾਵ ਕਿ ਜਿਹੜੇ ਸਿੱਖਾਂ ਦੇ ਵਿੱਚ ਹਮੇਸ਼ਾ ਹੀ ਸਾਡੇ ਕਦੀ ਵੀ ਨਾ ਇਹੋ ਜਿਹੀ ਵਾਇਲੈਂਸ ਹੋਈ ਹੈ, ਹਾਂਜੀ। ਨਾ ਇਹੋ ਜਿਹੀ ਗੱਲ। ਵੱਡੇ ਵੱਡੇ ਰੁਤਬਿਆਂ ਦੇ ਉੱਤੇ ਇਹ ਸਾਡੇ ਕੋਲ ਮਾਸਟਰ ਤਾਰਾ ਸਿੰਘ ਜੀ ਸਾਡੀ ਕੌਮ ਦੀ ਸ਼ਖਸੀਅਤ ਹੈ, ਜਿਹਨੇ ਸਾਡੀ ਕੌਮ ਵਾਸਤੇ ਬਹੁਤ ਕੁਝ ਕੀਤਾ। ਠੀਕ ਹੈ, ਜਿਨ੍ਹਾਂ ਨੇ ਉਹਨੂੰ ਨਹੀਂ ਪੜ੍ਹਿਆ, ਉਹ ਜੋ ਮਰਜ਼ੀ ਕਹੀ ਜਾਂਦੇ ਨੇ। ਹਾਂਜੀ। ਤੇ ਉਹਨਾਂ ਦੀ ਦੋਹਤੀ ਹੈ ਬੀਬੀ ਕਿਰਨਜੋਤ ਕੌਰ, ਹਾਂਜੀ। ਇਸ ਵੇਲੇ ਸ਼੍ਰੋਮਣੀ ਕਮੇਟੀ ਦੀ ਮੈਂਬਰ ਹੈ। ਹਾਂਜੀ। ਤੇ ਬੜੀ ਸਿਆਣੀ ਤੇ ਵਿਦਵਾਨ ਆ, ਮਤਲਬ ਕਿ ਉਹ ਬੀਬੀ ਕਿਰਨਜੋਤ ਕੌਰ। ਤੇ ਉਹਨਾਂ ਦੇ ਜਿਹੜੇ ਨਾਨਾ ਜੀ ਮਾਸਟਰ ਤਾਰਾ ਸਿੰਘ, ਹਾਂਜੀ। ਉਹ ਨਾਨਕ ਚੰਦ ਤੋਂ ਨਾਨਕ ਸਿੰਘ ਬਣੇ, ਉਹਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ। ਠੀਕ। ਫਿਰ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨ ਤੋਂ ਬਾਅਦ ਫਿਰ ਉਹ ਅਕਾਲੀ ਦਲ ਦੇ ਪ੍ਰਧਾਨ ਲੰਮਾ ਸਮਾਂ ਰਹੇ। ਠੀਕ। ਬੜੇ ਉੱਚੇ ਸੁੱਚੇ ਜੀਵਨ ਵਾਲੇ ਸੀ, ਅਖਲਾਕੀ ਜੀਵਨ ਸੀ ਉਹਨਾਂ ਦਾ, ਕਿਰਦਾਰ ਸੀ ਉਹਨਾਂ ਦੇ ਜੀਵਨ 'ਚ ਬਹੁਤ ਕਹਾਣੀਆਂ ਜੁੜਦੀਆਂ ਨੇ। ਠੀਕ। ਵੀ ਉਹ ਏਡੇ ਉੱਚੇ ਸੁੱਚੇ ਕਿਰਦਾਰ ਦੇ ਮਾਲਕ ਸੀ। ਇਸ ਕਰਕੇ ਸਿੱਖਾਂ ਦੇ ਵਿੱਚ ਇਹ ਚੀਜ਼ ਬਿਲਕੁਲ ਨਹੀਂ ਹੈ। ਇਹ ਕੁਝ ਰਾਜਨੀਤਿਕ ਲੋਕ ਨੇ ਜਿਹੜੇ ਜੀ ਇਹ ਜੱਟ ਆ ਜੀ, ਇਹ ਮਜ਼੍ਹਬੀ ਆ ਜੀ, ਇਹ ਜੀ ਉਹ ਕਲਗੀ ਉਹਨੂੰ ਦੇ ਦਿੱਤੀ, ਉਹ ਸਾਡੇ ਵਾਸਤੇ ਜਿਹਨੂੰ ਮਰਜ਼ੀ ਕਲਗੀ ਦਿੱਤੀ, ਉਹ ਜੋ ਮਾਨ ਸਨਮਾਨ ਆ ਸਿੱਖ ਕੌਮ ਦੇ ਵਿੱਚ, ਉਹ ਰੁਤਬੇ ਸਾਰੇ ਜਿਹੜੇ ਆ ਬਰਾਬਰ ਦੇ ਆ ਔਰ ਸ਼ਹੀਦ ਕੌਮ ਦਾ ਸਰਮਾਇਆ।
ਚੰਦ ਕੁ ਲੋਕਾਂ
ਇਸ ਕਰਕੇ ਸਾਡੇ ਵਿੱਚ ਇਹ ਜੱਟਵਾਦ ਦਾ ਤੇ ਕੋਈ ਹੈ ਨਹੀਂ ਮਸਲਾ। ਜਿਹੜੇ ਵੱਡੇ ਰੁਤਬਿਆਂ ਦੇ ਉੱਤੇ ਇਸ ਵੇਲੇ ਜਿਹੜੇ ਬੈਠੇ ਨੇ, ਹਾਂਜੀ। ਜੇ ਇਹ ਚੀਜ਼ ਹੋਵੇ ਤੇ ਕਦੀ ਹੋ ਹੀ ਨਹੀਂ ਸਕਦਾ। ਤੇ ਮੇਰਾ ਖਿਆਲ ਹੈ ਵੀ ਸਾਡੇ ਵਿੱਚ ਇਹੋ ਜਿਹੀ ਚੀਜ਼ ਨਹੀਂ ਹੈ, ਇਹ ਸਿਰਫ ਪੋਲਿਟਿਕਸ ਲੋਕ ਜਿਹੜੇ ਨੇ, ਉਹਨਾਂ ਦਾ ਕੰਮ ਦੱਸ ਜਾਂ ਰਾਜਨੀਤਿਕ ਬੰਦਾ ਕਹਿੰਦਾ ਵੀ ਮੇਰੀ ਕੁਰਸੀ ਕਾਇਮ ਰਹਿੰਦੀ ਹੈ ਜੀ ਲੋਕ ਲੜਨ ਤੇ।
ਇਹਨਾਂ ਨੂੰ ਲੜਾ ਕੇ ਬਿਲਕੁਲ।
ਤੁਸੀਂ ਵੇਖੋ ਨਾ ਕਿ ਥਾਣੇ 'ਚ SHO ਲੱਗਣਾ ਹੋਵੇ ਤੇ ਜੇ ਉਹ ਲੋਕ ਦੇ ਲੋਕ ਚੰਗੇ ਹੋਣ ਤੇ ਉਹ ਕਹਿੰਦਾ ਲੈ ਮੈਨੂੰ ਇੱਥੇ ਕਮਾਈ ਨਹੀਂ ਹੈ। ਹਾਂਜੀ। ਅਸਲ ਵਿੱਚ ਉਹਨਾਂ ਦੀ ਨੀਤੀ ਹੁੰਦੀ ਹੈ ਲੋਕ ਲੜਨ, ਹਾਂਜੀ। ਤੇ ਲੋਕਾਂ ਦੀ ਲੜਾਈ ਹੋਵੇ, ਅਸੀਂ ਉਹਨਾਂ ਦੀ ਲੜਾਈ ਨੂੰ ਮਿਟਾਈਏ, ਫਿਰ ਪੈਸੇ ਖਾਈਏ। ਬਿਲਕੁਲ। ਤੇ ਸਾਡਾ ਢਿੱਡ ਭਰੇ। ਅਸੀਂ ਪੋਲਿਟਿਕਸ ਲੋਕਾਂ ਦੇ ਵੀ ਇਹੋ ਨੀਤੀ ਹੁੰਦੀ ਹੈ। ਬਿਲਕੁਲ। ਜਿਹੜੇ ਲੋਕ ਨੇ ਉਹ ਸ਼ਾਂਤੀ ਚਾਹੁੰਦੇ ਨੇ, ਜਿਹੜੇ ਲੜਾਉਣ ਵਾਲੇ ਹੁੰਦੇ ਨੇ, ਜਿੱਦਾਂ ਕਹਿੰਦੇ ਨਾ ਉਹ ਰੰਗਰੇਟਾ ਇੱਕ ਡਾਕਟਰ ਹੈ, ਹੁਣ ਮੂੰਹ ਫੱਟ ਹੈ।
ਬਿਲਕੁਲ, ਆਹੋ।
ਅਸਲ ਵਿੱਚ ਚਾਹੀਦਾ ਕਿ ਉਹੋ ਜਿਹੇ ਬੰਦੇ ਨੂੰ ਜੇਲ੍ਹ 'ਚ ਸੁੱਟਿਆ ਜਾਵੇ, ਹਾਂਜੀ। ਤੇ ਉਹ ਅਕਲ ਦਿੱਤੀ ਜਾਵੇ। ਹਾਂਜੀ। ਤੇ ਲੜਾਉਣ ਵਾਲੇ ਕੁਝ ਲੋਕ ਹੋਰ ਹੁੰਦੇ ਨੇ। ਇਸ ਕਰਕੇ ਸਿੱਖ ਜਿਹੜੇ ਨੇ, ਇਹਦੇ ਵਿੱਚ ਕੋਈ ਜੱਟਵਾਦ ਦੀ ਗੱਲ ਨਹੀਂ, ਇਹ ਤੇ ਸਭ ਨੂੰ ਪਿਆਰ ਕਰਨ ਵਾਲੇ ਨੇ। ਬਿਲਕੁਲ। ਸਾਡੇ ਕੋਲੋਂ ਗੁਰੂ ਨਾਨਕ ਦਾ ਸਿਧਾਂਤ ਆ, ਇੱਕ ਸੰਗਤ, ਇੱਕ ਪੰਗਤ। ਠੀਕ ਹੈ ਨੀ? ਦੇਖੋ, ਸਰੋਵਰ ਵੀ ਇੱਕੋ ਹੀ ਹੈ, ਉੱਥੇ ਸਾਰੇ ਇਸ਼ਨਾਨ ਕਰਦੇ ਆ। ਫਿਰ ਜਾ ਕੇ ਗੁਰੂ ਦਰਬਾਰ ਵਿੱਚ ਸਾਰੇ ਬੈਠਦੇ ਨੇ, ਦਰਬਾਰ ਸਾਹਿਬ ਵਿੱਚ ਚਾਰ ਦਰਵਾਜ਼ੇ, ਚੌਂ ਵਰਨਾਂ ਕੋ ਸਾਂਝਾ। ਫਿਰ ਪੰਗਤ ਵੀ ਫਿਰ ਇੱਕ ਹੈ। ਹਾਂਜੀ। ਉਹਦੇ ਵਿੱਚ ਕੋਈ ਉੱਚਾ ਹੈ, ਵੱਡਾ ਆਵੇ, ਇਹ ਅਕਬਰ ਵਰਗੇ ਵੀ ਆਏ ਤੇ ਮਹਾਰਾਜ ਨੇ ਕਿਹਾ, "ਪਹਿਲਾਂ ਲੰਗਰ 'ਚ ਬੈਠ।" ਹਾਂਜੀ। ਇਸ ਕਰਕੇ ਮਹਾਰਾਜ ਨੇ ਜਿਹੜੀ ਬਾਉਲੀ ਸਾਹਿਬ ਵੀ ਬਣਾਈ ਸੀ, ਉਹ ਵੀ ਇਸ ਕਰਕੇ ਬਣਾਈ ਸੀ ਵੀ ਤੇ ਸਾਰੇ ਇਸ਼ਨਾਨ ਕਰੋ। ਬਿਲਕੁਲ। ਜਾਤ ਪਾਤ ਜਿਹੜਾ ਨਾ ਸਿੱਖ ਕੌਮ ਦੇ ਵਿੱਚ ਬਿਲਕੁਲ ਨਹੀਂ ਹੈ। ਸਾਡੇ ਗੁਰੂ ਸਾਹਿਬ ਨੇ ਇਹਨੂੰ ਪਾਸੇ ਕੀਤਾ ਹੋਇਆ। ਅਸੀਂ ਸਾਰੇ ਭਰਾ ਆ, ਕੋਈ ਮਜ਼ਹਬੀ ਨਹੀਂ ਹੈ, ਕੋਈ ਜੱਟ ਨਹੀਂ ਹੈ। ਅਸੀਂ ਸਿੱਖ ਹਾਂ ਤੇ ਸਿੱਖ ਉਹ ਹੈ ਜਿਹੜਾ ਗੁਰੂ ਦੀ ਸਿੱਖਿਆ ਅਨੁਸਾਰ ਆਪਣੇ ਜੀਵਨ ਨੂੰ ਇਹ ਢਾਲਦਾ ਤੇ ਬਤੀਤ ਕਰਦਾ। ਹਾਂਜੀ।
ਆਪ ਜੀ ਨੇ ਬਹੁਤ ਵਧੀਆ ਵਿਚਾਰ ਪੇਸ਼ ਕੀਤੇ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।